Waheguru ji ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਿਆਰੇ ਦੋਸਤੋ, ਫਿਲਮ ਫਿਲਮ ਸਾਰਾਗੜ੍ਹੀ ਆਈ ਸੀ akshy ਕੁਮਾਰ ਦੀ, ਜੇ ਤੁਸੀਂ ਦੇਖੀ ਹੋਵੇ ਤਾਂ ਉਹਦੇ ਵਿੱਚ ਬਹੁਤ ਹੀ ਕਈ ਸੀਨ ਗਲਤ ਦਿਖਾਏ ਹੋਏ ਨੇ। ਇੱਕ ਸੀਨ ਜਦੋਂ ਸਾਰਾਗੜ੍ਹੀ ਦੇ ਵਿੱਚ akshy ਕੁਮਾਰ ਜਦੋਂ ਲਾਸਟ ਦੇ ਵਿੱਚ ਮਰਦਾ ਵਾ, ਦਿਖਾਇਆ ਹੋਇਆ ਉਹਦੇ ਵਿੱਚ ਵੀ ਸਰਦਾਰ ਈਸ਼ਰ ਸਿੰਘ ਜਦੋਂ ਸ਼ਹੀਦ ਹੋ ਜਾਂਦਾ, ਚਾਰ ਵਜੇ ਸ਼ਹੀਦ ਹੋਇਆ ਸੀ ਉਹ। ਉਹਦੇ ਕੋਲੇ ਆ ਕੇ ਉਹਨਾਂ ਫਿਲਮ ਦੇ ਵਿੱਚ ਦਿਖਾਇਆ ਵਾ ਵੀ ਅਫਗਾਨ ਉਹ ਜਿਹੜੇ ਹੁੰਦੇ ਨੇ ਤਾਲੀਬਾਨੀ ਇਹ 'ਚ ਪਠਾਨ, ਉਹਦੇ ਕੋਲੇ ਆ ਕੇ ਖੜ੍ਹ ਜਾਂਦੇ ਨੇ ਅਤੇ ਦੇਖਦੇ ਨੇ ਉਹਨੂੰ ਆ ਕੇ, ਹੈ ਨਾ। ਇੱਦਾਂ ਦੀ ਕੋਈ ਗੱਲ ਨਹੀਂ ਸੀ। ਉਹ ਤਾਂ ਚਾਰ ਵਜੇ ਸ਼ਹੀਦ ਹੋ ਗਿਆ ਸੀ ਰਾਤ ਦੇ, ਸਵੇਰ ਦੇ ਅੱਠ ਵਜੇ ਤੱਕ ਕਿਸੇ ਪਠਾਣ ਦੀ ਹਿੰਮਤ ਨਹੀਂ ਸੀ ਹੋਈ ਜਿਹੜਾ ਉਹਦੇ ਕੋਲੇ ਜਾ ਜਾ ਸਕਦਾ ਸੀ। ਫਿਰ ਵੀ ਇਹਨਾਂ ਨੇ ਕ ਕਾਫੀ ਦੂਰ ਤੋਂ ਜਦੋਂ ਉਹਦੇ ਕੋਲੇ ਪਹੁੰਚੇ, ਇਹਨਾਂ ਨੇ ਦੇਖਿਆ ਉਹ ਮਾੜਾ ਮੋਟਾ ਸਾਹ ਸੂਹ ਜੇ ਚੱਲਦੇ ਹੋਣੇ ਆ ਵਿਚਾਰੇ ਦੇ, ਤਾਂ ਉਹ ਪਹਿਲਾਂ ਹੀ ਸ਼ਹੀਦ ਹੋਣ ਦੇ ਕੰਢੇ 'ਤੇ ਸੀ ਉਹ ਤਾਂ, ਪਰ ਉਸ ਸਮੇਂ ਵੀ ਉਹ ਬਾਣੀ ਪੜ੍ਹ ਰਹੇ ਸੀ। ਇੱਕ ਛੋਟਾ ਜਿਹਾ ਗੁਰੂ ਗ੍ਰੰਥ ਸਾਹਿਬ ਉਹਨਾਂ ਦੇ ਕੋਲੇ ਰੱਖਿਆ ਹੁੰਦਾ ਸੀ, ਉਹਨੂੰ ਆਪਣੀ ਉਹ ਦਸਤਾਰ ਦੇ ਵਿੱਚ ਪਿੱਛੇ ਸਜਾ ਕੇ ਰੱਖਦੇ ਸੀ ਕਹਿੰਦੇ। ਤੁਸੀਂ ਇਹ ਦੇਖੋ ਵੀ ਉਹ ਪਠਾਣਾਂ ਨੇ ਦੋ ਫਿਰ ਵੀ ਦੂਰ ਤੋਂ ਖੜ੍ਹ ਕੇ ਉਦੋਂ ਉਹ ਬਾਣੀ ਪੜ੍ਹ ਰਹੇ ਸੀ, ਥੋੜ੍ਹੇ ਜਿਹਾ ਮੂੰਹ ਦੇ ਵਿੱਚ ਜਿਵੇਂ ਆਪਾਂ ਕਹਿ ਲਈਏ ਹੌਲੀ ਹੌਲੀ ਉਹਨਾਂ ਨੂੰ ਸੁ ਸੁਣਿਆ ਵੀ ਇਹ ਥੋੜ੍ਹੇ ਸਹਿਕ ਰਹੇ ਨੇ, ਉਹਨਾਂ ਨੇ ਦੂਰ ਤੋਂ ਹੀ ਗੋਲੀਆਂ ਮਾਰੀਆਂ, ਗੋਲੀਆਂ ਮਾਰ ਕੇ ਸ਼ਹੀਦ ਕੀਤਾ। ਫੇਰ ਐਡੀ ਨੇੜੇ ਆ ਕੇ ਫੇਰ ਦੇਖਿਆ ਉਹਨਾਂ ਨੇ। ਐਡਾ ਬਹਾਦਰ ਯੋਧਾ ਸੀ ਉਹ, ਉਹ ਇਕੱਲਾ ਨਹੀਂ ਸੀ, ਨਾਲੇ ਉਹਦੇ ਇੱਕੀ ਦੇ ਇੱਕੀ ਉਹ ਸਾਰੇ ਜਣੇ ਬਹਾਦਰ ਸੀ। ਉਹਦੇ ਵਿੱਚ ਇੱਕ ਬੱਚਾ ਦਿਖਾਇਆ ਵੀ ਉਹ ਸ਼ਾਇਦ ਉਹ ਡਰ ਘਬਰਾ ਜਾਂਦਾ, ਡਰ ਜਾਂਦਾ। ਉਹ ਸਿੱਖ ਕਿੱਥੋਂ ਡਰਦੇ ਨੇ ਯਾਰ, ਇਹ ਫੁੱਦੂ ਗੱਲਾਂ ਊਈਂ ਬਸ ਯਾਰ ਲੋਕ। ਇਹ ਜੋ ਨਾ ਇਹ ਆਪਾਂ ਨੂੰ ਹਰ ਚੀਜ਼ ਦਾ ਸਿੱਖਾਂ ਦੇ ਵਿੱਚ ਨਾ ਇੱਕ ਮੈਂ ਹਿੰਦੂ ਫੋਬੀਆ ਜਿਵੇਂ ਕਹਿ ਲਓ ਕਰਨ ਲੱਗ ਜਾਂਦੇ ਨੇ, ਹਿੰਦੂ ਕਰਨ ਕਰ ਦਿੰਦੇ ਨੇ ਹਰ ਚੀਜ਼ ਦਾ ਸਿੱਖਾਂ ਨੂੰ। ਸਿੱਖਾਂ ਦੇ ਵਿੱਚ ਜਿਹੜੀ ਅਸਲੀ ਸਿੱਖਿਆ ਗੁਰੂ, ਜਿਵੇਂ ਆਖਰ ਦੇ ਵਿੱਚ ਉਹਦੇ ਵਿੱਚ ਇੱਕ ਸੀਨ ਦਿਖਾਇਆ, ਉਹ ਆਪਣੀ ਘਰ ਵਾਲੀ ਨੂੰ ਦੇਖਣ ਲੱਗ ਜਾਂਦਾ ਵਾ। ਸਿੱਖ ਉਸ ਸਮੇਂ ਵੀ ਜਿਹੜਾ ਸੱਚਾ ਸਿੱਖ ਨਾ, ਘਰ ਵਾਲੀ ਤਾਂ ਚਲੋ ਅਲੱਗ ਜਗ੍ਹਾ, ਆਪਣੇ ਪਰਿਵਾਰ ਦਾ ਮੈਂਬਰ ਇੱਕ ਅਲੱਗ ਜਗ੍ਹਾ, ਪਰ ਉਸ ਸਮੇਂ ਗੁਰੂ ਵੀ ਦਿਖਾਉਣਾ ਚਾਹੀਦਾ ਸੀ, ਕਿਉਂਕਿ ਗੁਰੂ ਦੇ ਨਾਲ ਸੁਰਤ ਜੁੜੀ ਹੁੰਦੀ ਆ ਸਿੱਖ ਦੀ ਹਮੇਸ਼ਾ। ਨਾ ਇਹਨਾਂ ਨੇ ਉਹ ਸੀਨ ਦਿਖਾਇਆ ਉਹ ਗੁਟਕੇ ਸਾਹਿਬ ਵਾਲਾ, ਗੁਰੂ ਜਾਂ ਗੁਰੂ ਗ੍ਰੰਥ ਸਾਹਿਬ ਵਾਲਾ, ਉਹ ਉਹਨਾਂ ਦੇ ਸ਼ਹੀਦ ਹੋਣ ਤੋਂ ਬਾਅਦ 'ਚ ਜਿਹੜੇ ਦੂਸਰੇ ਫੌਜੀ ਅਫਸਰ ਸੀਗੇ, ਉਹਨਾਂ ਨੇ ਅੰਗਰੇਜ਼ਾਂ ਨੂੰ ਕਹਿ ਕੂ ਕੇ ਬਰਤਾਨਵੀ ਫੌਜ ਤੋਂ ਲੈ ਲਏ ਸੀ, ਲੈ ਲਿਆ ਸੀ। ਯਾਨੀ ਉਹ ਹੈਗਾ ਵਾ ਹਜੇ ਵੀ ਪਤਾ ਨਹੀਂ ਕਿਸੇ ਗੁਰਦੁਆਰੇ 'ਚ ਸੁਸ਼ੋਭਿਤ ਆ, ਮੈਨੂੰ ਇੰਨਾ ਨਹੀਂ ਪਤਾ ਹੁਣ ਉਹ ਗੁਰਦੁਆਰੇ ਦਾ, ਪਰ ਮੈਨੂੰ ਜਿਹੜੀ ਆਹ ਗੱਲ ਗਲਤ ਲੱਗੀ ਆਪਾਂ ਤੁਹਾਨੂੰ ਦੱਸੀ, ਸ਼ੇਅਰ ਕਰੀ। ਇਹ ਬਹੁਤ ਲੋਕਾਂ ਨੂੰ ਘੱਟ ਨੂੰ ਪਤਾ ਇਹ ਚੀਜ਼ ਦਾ।
ਵੀ ਜਦੋਂ ਉਹ ਸ਼ਹੀਦ ਹੋ ਜਾਂਦੇ ਨੇ, ਉਹਨਾਂ ਦੇ ਕੋਲੇ ਉਹ ਆ ਕੇ ਦਿਖਾਉਂਦੇ ਨੇ, ਉਹ ਬਹੁਤ ਗਲਤ ਸੀਨ ਆ। ਇਤਿਹਾਸ ਨੂੰ ਦਿਖਾਉਣਾ ਤਾਂ ਸਹੀ ਦਿਖਾਓ, ਗਲਤ ਨਾ ਨਾ ਦਿਖਾਓ। ਘੱਟੋ ਘੱਟ ਇਹ ਚੀਜ਼ਾਂ ਆਪਣੀਆਂ ਇਕੱਲੇ ਦੀਆਂ ਨਹੀਂ ਲਿਖੀਆਂ ਹੋਈਆਂ ਵੀ ਇਹ ਸਿੱਖ ਇਤਿਹਾਸਕਾਰਾਂ ਨੇ ਲਿਖੀਆਂ ਨੇ, ਇਹ ਅੰਗਰੇਜ਼ਾਂ ਦੇ ਇਤਿਹਾਸਕਾਰ, ਉੱਧਰੋਂ ਅਫਗਾਨਾਂ ਦੇ ਇਤਿਹਾਸਕਾਰਾਂ ਨੇ ਜਾਂ ਪਠਾਣਾਂ ਦੇ ਇਤਿਹਾਸਕਾਰਾਂ, ਉਹਨਾਂ ਨੇ ਆਪਣੇ ਅਲੱਗ, ਇਹ ਆਪਣੇ ਉਹਨਾਂ ਦੇ ਇਤਿਹਾਸ ਕਿਤਾਬਾਂ ਦੇ ਵਿੱਚ ਲਿਖੀਆਂ ਹੋਈਆਂ ਗੱਲਾਂ ਨੇ। ਇਹ ਕੋਈ ਊਈਂ ਉੱਪਰੋਂ ਫੜਾਂ ਮਾਰਨ ਵਾਲੀਆਂ ਗੱਲਾਂ ਨਹੀਂ ਹੈਗੀਆਂ। ਅਤੇ ਉਹ ਤੋਂ ਬਾਅਦ 'ਚ ਵੀ ਦੇਖੋ, ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਾਂ ਵੀ ਜ਼ਿਆਦਾਤਰ ਵੱਧ ਤੋਂ ਵੱਧ ਜਿਹੜੇ ਸਿੱਖ ਫੌਜ ਦੇ ਵਿੱਚ ਸੀਗੇ, ਅੰਗਰੇਜ਼ਾਂ ਦੀ ਫੌਜ ਦੇ ਵਿੱਚ ਸਿੱਖ ਫੌਜੀ ਹੀ ਸੀਗੇ। ਦੇਖੋ, ਜ਼ਿਆਦਾਤਰ ਉਹ ਬਾਹਰ ਵੀ ਲੜੇ ਨੇ, ਸਿੰਗਾਪੁਰ, ਜਪਾਨ ਦੇ ਵਿੱਚ ਵੀ ਲੜੇ ਨੇ, ਜਿਹੜੇ ਲੜੇ ਜਾਣੀ ਉਸ ਸਮੇਂ ਅੰਗਰੇਜ਼ਾਂ ਵੱਲੋਂ ਹੀ ਸੀਗੇ। ਅੰਗਰੇਜ਼ੀ ਫੌਜ ਦੇ ਵਿੱਚ ਤੁਸੀਂ ਇਹ ਦੇਖੋ ਵੀ ਸਰਦਾਰ ਉਸ ਸਮੇਂ ਫੌਜੀ ਕਿੰਨੇ ਸੀ। ਉਦੋਂ ਕੋਈ ਆਪਾਂ ਨੂੰ ਕੌਮ ਨੂੰ ਆਪਣੀ ਨੂੰ ਗਾਈਡ ਕਰਨ ਵਾਲੇ ਨਹੀਂ ਸੀ ਚੱਜ ਦਾ ਕੋਈ ਬੰਦਾ। ਜੇ ਚੱਜ ਦਾ ਕੋਈ ਗਾਈਡ ਕਰਨ ਵਾਲਾ ਹੁੰਦਾ, ਜਦੋਂ ਅੰਗਰੇਜ਼ ਦੇਸ਼ ਛੱਡ ਕੇ ਗਏ ਨੇ, ਅੰਗਰੇਜ਼ਾਂ ਤੋਂ ਦੇਸ਼ ਆਜ਼ਾਦ ਨਹੀਂ ਸੀ ਕਰਾਇਆ ਗਿਆ। ਨਾਲੇ ਇਹ ਬਹੁਤ ਵੱਡਾ ਭੁਲੇਖਾ, ਜਿਵੇਂ ਕਹਿੰਦੇ ਨੇ ਹਮ ਗਾਂਧੀ ਲੜ ਕੇ ਚਰਖਾ ਚਲਾ ਕੇ ਅੰਗਰੇਜ਼ਾਂ ਤੋਂ ਦੇਸ਼ ਆਜ਼ਾਦ ਕਰਾ ਲਿਆ। ਤੁਰ ਪਰੇ ਹੱਥ, ਕੁਛ ਨਹੀਂ ਕੀਤਾ ਉਹਨੇ। ਇਹ ਅੰਗਰੇਜ਼ ਛੱਡ ਕੇ ਗਏ ਸੀ ਕਿਉਂਕਿ ਉਦੋਂ ਸਿਚੁਏਸ਼ਨ ਹੀ ਇਹੋ ਜਿਹੀ ਹੋਈ ਹੋਈ ਸੀ। ਦੂਜੇ ਵਰਲਡ ਵਾਰ ਦੇ ਵਿੱਚ ਅਮਰੀਕਾ ਨੇ ਇਹਨਾਂ ਦੀ ਧੂਣ ਤੋੜਤੀ ਸੀ ਧੂਣ ਬਰਤਾਨਵੀਆਂ ਦੀ, ਉੱਥੇ ਵੀ ਕਿਉਂਕਿ ਇਹਨਾਂ ਦਾ ਰਾਜ ਸੀ, ਬ੍ਰਿਟਿਸ਼ ਰਾਜ, ਉਦੋਂ ਉਹਨਾਂ ਦੇ ਇੱਕ ਤਰ੍ਹਾਂ ਦਾ ਇਹਨਾਂ ਦੀ ਰੀੜ੍ਹ ਦੀ ਹੱਡੀ ਹਿਲਾ ਕੇ ਰੱਖੀ ਹੋਈ ਸੀ। ਇਹਨਾਂ ਨੂੰ ਉਸ ਸਮੇਂ ਛੱਡਣੇ ਹੀ ਪੈਣੇ ਸੀ ਦੇਸ਼, ਉਹ ਤਾਂ ਛੱਡ ਕੇ ਗਏ। ਪਰ ਜੇ ਉਦੋਂ ਆਪਣੀ ਕੌਮ ਦੇ ਵਿੱਚ ਕੋਈ ਚੱਜ ਦਾ ਸੁਚੱਜਾ ਬੰਦਾ ਹੁੰਦਾ, ਜਿਹਦੀ ਨੌਲੇਜ ਦੇ ਵਿੱਚ ਹੁੰਦਾ, ਜੀਓ ਪੋਲੀਟਿਕਸ ਨੂੰ ਜੋ ਸਮਝਦਾ ਹੁੰਦਾ, ਉਸ ਸਮੇਂ ਆਪਾਂ ਤੀਜੀ ਧਿਰ ਦੇ ਤੌਰ 'ਤੇ ਖੜ੍ਹੇ ਸੀ ਬਰਾਬਰ ਅਗਲਿਆਂ ਦੇ। ਉਹਨਾਂ ਨੇ ਆਪਾਂ ਨੂੰ ਦੇਸ਼ ਦੇ ਜਾਣਾ ਸੀ ਉਹ, ਕਿਉਂਕਿ ਫੌਜ ਵੀ ਸੀ ਆਪਣੇ ਕੋਲ, ਆਪਣੇ ਫੌਜੀਆਂ ਕੋਲ ਤਾਂ ਐਕਸਪੀਰੀਅੰਸ ਫੌਜੀ ਸੀ ਆਪਣੇ ਫੌਜ ਸਿੱਖਾਂ ਕੋਲੇ ਤਾਂ ਇੱਕ ਤਰ੍ਹਾਂ ਦੇ, ਜਦੋਂ ਕਿ ਇਹਨਾਂ ਦੇ ਮੱਦੇ ਨਜ਼ਰ ਦੂਜੇ ਆਪਾਂ ਦੇਖੀਏ ਨਾ ਮੁਸਲਮਾਨਾਂ ਕੋਲੇ ਸੀਗੇ ਐਕਸਪੀਰੀਅੰਸ ਫੌਜ, ਨਾ ਹਿੰਦੂਆਂ ਕੋਲੇ ਸੀ। ਅਬ ਯੂਪੀ ਬਿਹਾਰ ਵਾਲਾ ਤਾਂ ਕੋਈ ਮੈਨੂੰ ਲੱਗਦਾ ਹੋਣਾ ਹੀ ਨਹੀਂ ਫੌਜ ਫਾਜ ਦੇ ਵਿੱਚ, ਇਹ ਤਾਂ ਹੁਣ ਵੀ ਡਰ ਜਾਂਦੇ ਨੇ। ਇਹਨਾਂ ਦੇ ਇਤਿਹਾਸ ਆਪਾਂ ਦੇਖੀ ਨੇ, ਜਿਹੜੇ ਪਾਕਿਸਤਾਨ ਨਾਲ ਜੰਗਾਂ ਹੋਈਆਂ ਨੇ, ਇਹਨਾਂ ਦੇ ਕਰਨਲ ਜਨਰਲ ਇਕਹੱਤਰ ਦੇ ਵਿੱਚ, ਇਕਾਹਠ ਦੇ ਵਿੱਚ, ਕਈ ਫੌਜੀਆਂ ਦੀਆਂ ਕਿਤਾਬਾਂ ਦੇ ਵਿੱਚ ਲਿਖਿਆ ਹੋਇਆ ਵਾ, ਉਹਨਾਂ ਦੀਆਂ ਆਪਦੀਆਂ ਜੀਵਨੀਆਂ ਦੇ ਵਿੱਚ ਵੀ ਇਹਨਾਂ ਨੇ ਸਾਬਣ ਵਾਲੇ ਪਾਣੀ ਪੀ ਕੇ ਬਿਮਾਰ ਹੋ ਗਏ ਜਾਣ ਕੇ, ਵੀ ਸਾਨੂੰ ਜੰਗ ਨਾ ਲੜਨੀ ਪਵੇ। ਸਾਬਣ ਵਾਲਾ ਪਾਣੀ ਪੀ ਕੇ ਬਿਮਾਰ ਹੋ ਗਏ, ਹਸਪਤਾਲਾਂ 'ਚ ਚਲੇ ਗਏ। ਉੱਥੇ ਜਾ ਕੇ ਇਹਨਾਂ ਨੂੰ ਐਂ ਸੀ ਵੀ ਬਚ ਜਾਂਗੇ, ਜੰਗ 'ਤੇ ਜਾਵਾਂਗੇ ਤਾਂ ਮਰ ਜਾਂਗੇ। ਜਦੋਂ ਆਉਣੀ ਆ ਤਾਂ ਵੈਸੇ ਵੀ ਆਈ ਜਾਣੀ ਆ, ਜੇ ਆਉਣੀ ਹੁੰਦੀ ਤਾਂ ਤੁਹਾਨੂੰ ਸਾਬਣ ਦੇ ਪਾਣੀ ਨੇ ਲੈ ਜਾਣਾ। ਇਹਨਾਂ ਨੂੰ ਗੱਲ ਪਰ ਬਹਾਦਰੀ ਦੀ ਹੈ ਨਾ, ਇਹ ਜਿਹੜਾ ਖੂਨ ਆ ਪੰਜਾਬ ਦਾ, ਕੁਛ ਹੋਰ ਹੀ ਖੂਨ ਆ ਪੰਜਾਬੀਆਂ ਦਾ।
ਇੱਕ ਗੱਲ ਹੋਰ, ਨਾਲੇ ਇਹ ਸੀ ਕਹਿੰਦੇ ਪੂਰਾ ਦੇਸ਼ ਸੀਗਾ ਆਪਣਾ, ਕੋਈ ਪੂਰਾ ਦੇਸ਼ ਨਹੀਂ ਸੀ। ਕੋਈ ਇਤਿਹਾਸ ਦੇ ਵਿੱਚ ਇਹ ਚੀਜ਼ ਪ੍ਰਮਾਣ ਹੀ ਨਹੀਂ ਮਿਲਦਾ ਹੈਗਾ ਵੀ ਹਾਂ ਪੂਰਾ ਦੇਸ਼ ਇਕੱਠਾ ਕਦੇ ਸੀਗਾ। ਇਹ ਸਭ ਰਿਆਸਤਾਂ ਅਲੱਗ ਅਲੱਗ ਸੀ, ਉਹ ਵੀ ਰਾਜ ਸੀ ਆਪਣੇ ਅਲੱਗ ਅਲੱਗ, ਉਹਨਾਂ ਦੀ ਅਲੱਗ ਅਲੱਗ ਭਾਸ਼ਾ ਹੁੰਦੀ ਸੀ, ਅਲੱਗ ਹਰ ਹਰੇਕ ਤਰ੍ਹਾਂ ਦਾ ਸਿਸਟਮ ਸੀ ਹਰ ਜਗ੍ਹਾ 'ਤੇ। ਇਹ ਕਹਿੰਦੇ ਨੇ ਪੂਰਾ ਅਖੰਡ ਭਾਰਤ, ਕੁਛ ਨਹੀਂ ਜਾਣੀ ਇੱਦਾਂ ਦਾ ਕੁਛ ਨਹੀਂ ਸੀਗਾ ਵੀ ਸਾਰਾ ਵੀ ਜਿੰਨੀ ਵੀ ਇਲਾਕਾ ਸੀਗਾ ਅਖੰਡ ਭਾਰਤ ਜਿਵੇਂ ਇਹ ਕਹਿੰਦੇ ਸੀ, ਕੁਛ ਨਹੀਂ, ਇਹ ਚੀਜ਼ ਦਾ ਕੋਈ ਪ੍ਰਮਾਣ ਨਹੀਂ ਹੈਗਾ। ਦੂਜੀ ਗੱਲ ਇਹ ਕਹਿੰਦੇ ਨੇ ਹਿੰਦੁਸਤਾਨ ਹਿੰਦੁਸਤਾਨ, ਹੁਣ ਤਾਂ ਭਾਰਤ, ਜਦੋਂ ਕਿ ਭਾਰਤ ਨੂੰ ਸੀ, ਹਿੰਦੁਸਤਾਨ ਤਾਂ ਹੁਣ ਇਹਨਾਂ ਨੇ ਬਾਅਦ 'ਚੋਂ ਆਜ਼ਾਦ ਕਰਿਆ। ਭਾਰਤ ਨਾਂ ਸੀ ਪਹਿਲਾਂ ਇੰਡੀਆ ਦਾ, ਜਾਂ ਇੰਡੀਆ ਇੰਡਸ ਕਹਿੰਦੇ ਸੀ, ਇੰਡੀਆ ਸੀਗਾ ਇੰਡਸ, ਉਹ ਵੀ ਇੰਡਸ ਜਿਹੜਾ ਨਦੀ ਦਰਿਆ ਵਾ ਉਹ ਪੰਜਾਬ ਦੇ ਵਿੱਚ ਪੈਂਦਾ ਵਾ, ਸੱਤਵਾਂ ਦਰਿਆ ਉਹ ਪਰਲੀ ਸਾਈਡ, ਇੱਧਰ ਨੂੰ ਤਾਂ ਕਦੇ ਆਇਆ ਹੀ ਨਹੀਂ, ਉਹਨਾਂ ਦਾ ਹਿਸਾਬ ਕਿਤਾਬ ਹੀ ਨਹੀਂ। ਦੂਜੀ ਗੱਲ ਤੁਸੀਂ ਦੇਖੋ ਵੀ ਜੇ ਮੰਨ ਲਓ ਚੱਲ ਪੂਰਾ ਅਖੰਡ ਭਾਰਤ ਸੀ ਇਹਨਾਂ ਦਾ, ਫਿਰ ਇਹਨਾਂ ਨੂੰ ਸਿਰਫ ਕੋਈ ਇੱਧਰਲਾ ਦਰਿਆ ਕਿਉਂ ਨਹੀਂ ਮਿਲਿਆ? ਆਪਣੇ ਇਹਨਾਂ ਦੇ ਸਰੋਤਾਂ ਦੇ ਵਿੱਚ ਮਿਲਦਾ ਕਿਸੇ ਵੀ ਕੋਈ ਵੀ ਇਤਿਹਾਸਕ ਇਹਨਾਂ ਦੇ ਜੋ ਵੀ ਨੇ ਉਹਨਾਂ ਦੇ ਵਿੱਚ ਕਦੇ ਇੱਧਰਲੇ ਦਰਿਆ ਕਿਉਂ ਨਹੀਂ ਮਿਲਦੇ? ਗੰਗਾ ਜਮਨਾ ਤਾਂ ਮਿਲ ਜਾਂਦੀ ਆ, ਕਿਉਂਕਿ ਉਹ ਬਣਾਈ ਬਾਅਦ 'ਚ ਹੋਏ ਨੇ ਜਦੋਂ ਇਹਨਾਂ ਨੇ ਮਿਲਣਾ ਕਿੱਥੋਂ ਆ। ਇਹ ਹੁਣ ਆਪਣੇ ਲੋਕਾਂ ਨੂੰ ਥੋੜ੍ਹਾ ਜਿਹਾ ਸੋਚਣਾ ਚਾਹੀਦਾ, ਬਹੁਤ ਗੱਲਾਂ ਇਹੋ ਜਿਹੀਆਂ ਨੇ ਸੋਚਣ ਵਾਲੀਆਂ ਜਿਹੜੀਆਂ ਆਪਾਂ ਨੂੰ ਸਮਝਣੀਆਂ ਚਾਹੀਦੀਆਂ ਨੇ। ਵੀ ਦੇਖੋ ਤੁਸੀਂ ਕਿੱਡਾ ਕਿੰਨੇ ਝੂਠ ਨੇ, ਜੋ ਕੋਈ ਐਨਾਲਾਈਜ਼ ਕਰੇ ਚੱਜ ਨਾਲ ਪੜ੍ਹੇ ਲਿਖੇ ਬੰਦੇ। ਇੱਕ ਹੁਣ ਤਾਂ ਪੜ੍ਹਾਈਆਂ ਹੀ ਬਦਲ ਬਦਲੀ ਜਾਂਦੇ ਨੇ, ਹਰ ਦਿਨ ਪੜ੍ਹਾਈ ਬਦਲੀ ਜਾਂਦੇ, ਹਿੰਦੂਕਰਨ ਕਰੀ ਜਾਂਦੇ ਨੇ, ਪੰਜਾਬੀਅਤ ਨੂੰ ਖਤਮ ਕਰੀ ਜਾਂਦੇ ਨੇ, ਪੰਜਾਬੀ ਸਿੱਖਾਂ ਦਾ ਇਤਿਹਾਸ ਹੀ ਖਤਮ ਕਰੀ ਜਾਂਦੇ, ਸਿੱਖਾਂ ਨੂੰ ਤਾਂ ਹਿੰਦੂ ਬਣਾਇਆ ਹੋਇਆ ਇਹਨਾਂ ਨੇ, ਸਿੱਖਾਂ ਨੂੰ ਤਾਂ ਸਿੱਖ ਹੀ ਨਹੀਂ ਮੰਨਦੇ, ਜਦ ਕਿ ਸਾਰੇ ਪਾਸੇ ਸਿੱਖ ਮੈਰਿਜ ਐਕਟ ਬਣਿਆ ਹੋਇਆ, ਇੱਥੇ ਹਿੰ marriage act, Sikh marriage act ਵੀ ਨਹੀਂ ਬਣਾਇਆ ਹੋਇਆ ਇਹਨਾਂ ਨੇ। ਆਪਾਂ ਨੂੰ ਤਾਂ ਹਿੰਦੂ ਹੀ ਬਣਾ ਦੱਸਿਆ ਹੋਇਆ ਇਹਨਾਂ ਨੇ। ਉਹ ਕਿਤਾਬ ਜੀ ਵੱਖੀ ਜਿਹੀ 'ਚ ਬੰਨ੍ਹ ਕੇ ਜਾਂਦਾ ਸੀ ਜਿਹੜਾ ਭੀਮ ਰਾਓ ਅੰਬੇਦਕਰ, ਵਿਦਵਾਨ ਸੀ ਕਹਿੰਦੇ ਬਹੁਤ ਬੜਾ, ਉਹ ਹੋਊਗਾ ਵਿਦਵਾਨ ਮੰਨਦੇ ਹਾਂ, ਪਰ ਉਹਨੇ ਪੰਜਾਬ ਦੇ ਪੱਲੇ ਕੋਈ ਉਹਨੇ ਵਿਦਵਾਨੀ ਵਾਲਾ ਪੰਜਾਬੀਆਂ ਦੇ ਲਈ ਕੋਈ ਵਿਦਵਾਨੀ ਵਾਲਾ ਕੰਮ ਨਹੀਂ ਕਰਿਆ। ਪੰਜਾਬੀਆਂ ਦੇ ਉਹਨਾਂ ਨੇ ਢੂਹੇ 'ਤੇ ਸੋਟਾ ਹੀ ਮਾਰਿਆ ਇੱਕ ਤਰ੍ਹਾਂ ਦਾ, ਸਿੱਖਾਂ ਦੇ ਵੱਧ ਮਾਰਿਆ ਸਗੋਂ। ਆਹ ਸਗੋਂ ਜਿਹੜੇ ਮਤਲਬ ਥੋੜ੍ਹੀਆਂ ਜਿਹੀਆਂ ਜਿਵੇਂ ਖੱਤਰੀ ਹੋ ਗਏ, ਜੱਟ ਹੋ ਗਏ, ਤਰਖਾਣ ਹੋ ਗਏ, ਹੋਰ ਇੱਦਾਂ ਦੀਆਂ ਜਾਤਾਂ ਨੇ, ਉਹਨਾਂ ਨੂੰ ਉਹ ਜਨਰਲ ਦੇ ਵਿੱਚ ਸ ਸੱਟ ਗਿਆ। ਬ੍ਰਾਹਮਣਾਂ ਲੱਗਦੀ ਉਹਦੀ ਬ੍ਰਾਹਮਣਾਂ ਨਾਲ ਸੀ, ਇਹ ਸਾਰਿਆਂ ਦਾ ਹੀ ਢੂਹਾ ਤੋੜ ਕੇ ਚਲੇ ਗਿਆ। ਵੀ ਤੈਨੂੰ ਦੁਖੀ ਤੂੰ ਬਾਹਮਣਾ ਉਹ ਆ, ਔਖਾ ਤੂੰ ਸਾਨੂੰ ਕਰੀ ਜਾਂਦਾ ਪੰਜਾਬ ਦੇ ਲੋਕਾਂ ਨੂੰ, ਉਹਨਾਂ ਨੂੰ ਕੋਈ ਕਰ ਕਰਕੇ ਜਾ ਤੂੰ ਜਗਾਨਾ ਹੀ। ਚਲੋ ਕੋਈ ਭੁੱਲ ਚੁੱਕ ਗਲਤੀ ਹੋਈ ਮਾਫ ਕਰਿਓ ਵੀਰਿਓ।